ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, PANNU FARM ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਸੰਦੀਪ ਵੀਰ ਕੋਲ ਤੇ ਤਾਜੀ ਸੂਈ ਆ, ਬੱਚਾ ਮਰ ਗਿਆ ਆ ਤੇ ਜਾਇਜ਼ ਰੇਟ ਤੇ ਤੁਹਾਨੂੰ ਦਵਾ ਦੇਣੀ ਆ। ਤੇ ਵੱਛੀ ਵੀ ਜਰਸੀ ਕ੍ਰੋਸ ਐਚ ਐਫ ਆ, ਤੇ ਵੇਖੋ ਕਮਾਲਾਂ ਹੀ ਪਾਈਆਂ ਵੱਛੀ ਨੇ। ਤੇ ਜਾਇਜ਼ ਰੇਟ ਕਰਾ ਦੇਣਾ ਆ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਲੈਂਦੇ ਆ ਪੂਰੀ ਡਿਟੇਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਦੱਸੋ?
ਅੱਜ ਲੈਣ ਦੀ ਜਰਸੀ ਕੱਢ ਕੇ ਐਚ ਐਫ ਚ।
ਟੋਪ ਟੋਪ ਦਾ ਹੀਰਾ ਵੀਰ ਜੀ। ਖਾਣ ਵਿਖਾਓ ਪਹਿਲਾਂ, ਇੱਧਰ ਵੇਖੋ ਕਿੰਨਾ ਕਿੰਨਾ ਗੈਪ ਤੇ ਥਣ ਆ।
ਠੀਕ ਆ, ਆ ਵੇਖੋ ਜਰਸੀ ਚ ਵੀ ਆਉਂਦੀ ਜੇ ਤੇ ਐਚ ਐਸ ਐਚ ਐਫ ਚ ਵੀ ਆਉਂਦੀ ਏ। ਵੇਖੋ ਜੀ ਥਾਣ ਵੇਖੋ ਕਿੱਲਿਆਂ ਵਾਲਾ ਗੱਡਿਆ। ਵੀਰ ਜੀ ਕਿੰਨੇ ਚਿਰ ਦੀ ਸੂਈ ਜੇ?
ਜਵਾਬ ਖਾਈ ਵੀਰੇ, ਇੱਧਰ ਨਹੀਂ ਮੜਿਆ ਵੀਰ, ਮਟੂ ਡਰਦੀ ਕੈਮਰੇ ਦਾ ਕਰਕੇ ਤਾਂ ਹੈ ਜੀ।
ਵੀਰ ਜੀ ਕਿੰਨੇ ਚਿਰ ਦੀ ਸੂਈ ਜੇ? ਹਾਂਜੀ,
ਇਹ ਵੀਰ ਜੀ ਇੱਕ ਮਹੀਨੇ ਦੇ ਲਾਗੇ ਬੰਨੇ ਸੀ।
ਇੱਕ ਮਹੀਨੇ ਦੇ ਲਾਗੇ ਬੰਨੇ ਸੂਈ। ਕਿੰਨਾ ਦੁੱਧ ਪੱਕਾ ਤਿਆਰ ਹੈ?
ਇਹਦੇ ਕੋਲ ਵੀਰ ਜੀ ਤੇਰਾਂ ਲੀਟਰ ਦੁੱਧ।
ਤੇਰਾਂ ਲੀਟਰ ਦੁੱਧ ਚਵਾਵਾਂ।
ਥੱਲੇੋਂ ਵਿਖਾ ਵੀਰ,
ਠੀਕ ਆ ਵੀਰ ਜੀ, ਵੇਖੋ ਵੀਰ ਕਮਾਲਾਂ ਪਾਈਆਂ ਵੱਛੀ ਨੇ।
ਖਾ ਵੀਰ ਥੱਲੇੋਂ ਇਹ ਉਧਰੋਂ ਵਿਖਾ, ਉਧਰੋਂ ਉਧਰੋਂ ਵਿਖਾ ਵੀਰ, ਵਿਖਾਉਣੇ ਤੋਰਾ ਇਧਰੋਂ ਇਹ।
ਤੋਰਾ ਚੈੱਕ ਕਰਾ ਦਿਓ ਵੀਰ ਜੀ। ਹਾਂ ਵੀਰਾਂ ਦਾ ਠੰਡੀ ਸੀ ਲਿਆ, ਕੈਮਰੇ ਕਰਕੇ ਡਰਦੀ ਆ।
ਵੇਖੀ ਵੀਰ ਫੇਸ
ਹੈ ਵੀਰ ਕਬੂਤਰ ਦਾ ਬੱਚਾ ਹੀ ਹੈ ਜਿਹੜਾ ਵੀਰ ਵੇਖਣ ਡਿਆ ਨਾ ਵੱਛੀ।
ਫੇਸ ਕੁਆਲਿਟੀ ਵੇ ਵੀਰ ਵੱਛੀ ਦੀ ਫੇਸ ਕੁਆਲਿਟੀ ਵੇ ਹੈ ਨਮੂਨਾ।
ਵੇਖੋ ਵੀਰ ਜੀ ਪੂਰੀ ਜਾਤ ਦਾ ਨਮੂਨਾ ਹੀ ਐਰਕਾ ਵੀਰ ਕੱਢ ਕੇ ਲਿਆਇਆ। ਵੇਖੋ ਵੀਰ ਜੀ ਕਮਾਲਾਂ ਹੀ ਕੀਤੀਆਂ ਵੱਛੀ ਨੇ, ਜਿੰਨੀ ਆ ਸਫਾਈ ਚ ਰੰਗਬਾਜ਼ ਵੱਛੀ ਆ।
ਠੰਡੀ ਠੰਡੀ
ਵੇਖੋ ਵੀਰ ਜੀ। ਹਾਂਜੀ ਹਾਂਜੀ, ਲੈ ਜਾਓ ਵੀਰ ਜੀ। ਆਹ ਵੇਖੋ ਵੀਰ ਪੰਡਾਂ ਹੀ ਪਾਈਆਂ ਵੀਰ ਜੀ, ਤੇ ਦਵਾ ਦੇਣੀ ਤੁਹਾਨੂੰ ਜਾਇਜ਼ ਰੇਟ ਤੇ ਅੱਜ।
ਵੀਰ ਜੀ, ਡੰਗਰ ਲਿਆਉਣਾ ਵਾ ਚੰਗਾ ਸਾਫ ਸੁਥਰਾ।
ਹਾਂਜੀ ਹਾਂਜੀ, ਇੱਕ ਦੁੱਧੋਂ ਵੀਰ ਜੀ ਤੁਹਾਡਾ ਡੰਗਰ ਵਾਧਾ।
ਵੀਰ ਜੀ, ਡੰਗਰ ਲਿਆਉਣਾ ਸਾਫ ਸੁਥਰਾ ਵੀਰ ਜੀ, ਚਵਾ ਪਸਮਾ ਦਾ ਡੰਗਰ ਨਹੀਂ ਮਾੜਾ ਲਿਆਉਣਾ, ਡੰਗਰ ਲਿਆਉਣਾ ਸਾਫ ਸੁਥਰਾ ਤੇ ਇੱਕ ਰੇਟ ਹੋਣਾ ਸਾਡਾ ਜਾਇਜ਼ ਵੀਰ ਜੀ, ਬਿਲਕੁਲ ਹੇਰਾ ਫੇਰੀ ਵਾਲਾ ਕੰਮ ਨਹੀਂਗਾ ਭਾਜੀ।
ਵੇਖੋ ਵੀਰ ਸਫਾਈਆਂ ਵੇਖੋ ਚੱਡੇ ਦੀ। ਹਾਂਜੀ ਹਾਂਜੀ, ਠੀਕ ਆ ਵੀਰ ਜੀ। ਹਾਂਜੀ ਹਾਂਜੀ, ਤੇ ਦੱਸੋ ਫਿਰ ਵੀਰ ਜੀ ਵੀਰਾਂ ਨੂੰ ਜਾਇਜ਼ ਜਾਇਜ਼ ਦੇ ਦਈਏ।
ਤੁਹਾਨੂੰ ਪਤਾ ਵੀਰ ਜੀ, ਰੇਟ ਜਾਇਜ਼ ਹੀ ਦਵਾਂਗੇ ਤੁਹਾਨੂੰ।
ਬੱਚਾ ਮਰੀ ਆ, ਬੱਚਾ ਮਰੀ ਤੇ ਦੇ ਦਈਏ, ਕਿਉਂਕਿ ਤੁਹਾਡੇ ਉਹੋ ਜਿਹੇ ਕੰਮ ਨਹੀਂ।
ਬੱਚਾ ਮਰੀ ਤੇ ਹੋਰ।
ਹਾਂਜੀ ਕਰ ਦੋ ਫਿਰ ਵੀਰ ਜੀ ਰੇਟ ਜਾਇਜ਼
ਹਾਂਜੀ, ਜੈਸ ਨਾ ਵੀਰ ਜੀ, ਕੋਈ ਚਾਲੀ ਪੰਤਾਲੀ ਜੈਸ ਨਾਲ ਪੈਂਦੀ ਆ।
ਪੈਂਤੀ ਦੀ।
ਹਾਂਜੀ।
ਚਲੋ ਠੀਕ ਵੀਰ ਜੀ, ਲਾ ਲਿਓ ਕੋਈ ਵੀਰ ਨੂੰ ਫੋਨ, ਨੰਬਰ ਵੀਰ ਦਾ ਸਕਰੀਨ ਤੇ ਚਲਾ ਦਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।